Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਪ੍ਰੋਗਰਾਮ ਦੇ ਵਿੱਚ ਅੱਗੇ ਚੱਲ ਕੇ ਅਸੀਂ ਫਲੀਟਵੁੱਡ ਪੋਰਟ ਕੈਲਸ ਤੋਂ ਗੁਰਬਖਸ਼ ਸੈਣੀ ਲਿਬਰਲ ਉਮੀਦਵਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ। ਉਸ ਤੋਂ ਪਹਿਲਾਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਫੈਡਰਲ ਇਲੈਕਸ਼ਨ ਬਾਰੇ। ਇਲੈਕਸ਼ਨ ਆਪਣੇ ਜਿੱਦਾਂ ਜਿੱਦਾਂ ਨੇੜੇ ਆ ਰਹੀ ਹੈ, ਕਾਫੀ ਜ਼ਿਆਦਾ ਇਸ ਵੇਲੇ ਸਾਰਾ ਕੁਝ ਐਕਟਿਵ ਹੋ ਰਹੇ ਨੇ। 7 ਤਰੀਕ ਆ, 7 ਅਪ੍ਰੈਲ ਆਖਰੀ ਤਰੀਕ ਆ ਜਿਸ ਦਿਨ ਜਿਹੜੇ ਕੈਂਡੀਡੇਟ ਨੇ ਆਪਣੇ ਪੇਪਰ ਦਾਖਲ ਕਰਨੇ ਆ। 9 ਤਰੀਕ ਨੂੰ ਫਾਈਨਲ ਲਿਸਟ ਜਿਹੜੀ ਉਹ ਸਾਹਮਣੇ ਆ ਜਾਣੀ ਆ। ਸੋ ਇੱਕ ਤੇ ਇਹ ਆ ਵੀ ਇਸ ਵੇਲੇ ਜਿਹੜੀ ਬਹੁਤੇ ਲੋਕ, ਤੁਸੀਂ ਰਜਿਸਟਰ ਕਰੋ ਵੋਟ ਦੇ ਲਈ, ਵੋਟ ਜ਼ਰੂਰ ਪਾਓ। ਉਹਦਾ ਤਰੀਕਾ ਹੈ, ਬਹੁਤੇ ਲੋਕ ਤਾਂ ਰਜਿਸਟਰ ਕਰ ਚੁੱਕੇ ਹੁੰਦੇ ਆ। ਜੇ ਤੁਸੀਂ 21 ਦੇ ਵਿੱਚ ਵੋਟ ਪਾਈ ਆ ਤੇ ਮੂਵ ਤੁਸੀਂ ਨਹੀਂ ਹੋਏ, ਮਤਲਬ ਆ ਕਿ ਤੁਸੀਂ ਆਲਰੇਡੀ ਰਜਿਸਟਰਡ ਹੋ, ਤੇ ਜੇ ਰਜਿਸਟਰਡ ਨਹੀਂ ਹੋਏ ਤਾਂ ਫਿਰ ਵੀ ਤੁਹਾਨੂੰ, ਜਾਂ ਤੁਸੀਂ ਨਵੇਂ ਮੂਵ ਹੋਏ ਆ, ਤੁਸੀਂ ਆਨਲਾਈਨ ਜਾ ਕੇ ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਆ, ਉਹਦੇ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰ ਕਰ ਲਓ, ਜਾਂ ਫੋਨ ਆ ਇੱਕ 1800 463 6868, 1800 463 6868 ਨੰਬਰ ਆ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਰਜਿਸਟਰ ਕਰ ਸਕਦੇ ਹੋ, ਜਾਂ ਇਨ ਪਰਸਨ ਵੀ ਜਾ ਸਕਦੇ ਹੋ ਇਲੈਕਸ਼ਨਸ ਕੈਨੇਡਾ ਦੇ ਆਫਿਸ ਦੇ ਵਿੱਚ, ਉੱਥੇ ਜਾ ਕੇ ਪਤਾ ਕਰ ਸਕਦੇ ਹੋ, ਜਾਂ ਇੱਥੋਂ ਤੱਕ ਕਿ ਤੁਸੀਂ ਇਲੈਕਸ਼ਨ ਵਾਲੇ ਜਿੱਦਣ ਦਿਨ ਆ ਉੱਥੇ ਪੋਲਿੰਗ ਸਟੇਸ਼ਨ ਦੇ ਉੱਤੇ ਵੀ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ। ਤੁਹਾਨੂੰ ਵੋਟਰ ਕਾਰਡ ਮਿਲ ਜੂਗਾ। ਇੱਕ ਵਾਰੀ ਤੁਸੀਂ ਰਜਿਸਟਰ ਹੋ ਗਏ, ਇਲੈਕਸ਼ਨ ਕੈਨੇਡਾ ਫਿਰ ਤੁਹਾਨੂੰ ਮੇਲ ਕਰਦੀ ਆ ਵੋਟਰ ਇਨਫੋਰਮੇਸ਼ਨ ਕਾਰਡ, ਤੁਹਾਨੂੰ ਦੱਸਦੀ ਆ ਕਿ ਤੁਸੀਂ ਕਿੱਦਾਂ ਤੇ ਕਿੱਥੇ ਵੋਟ ਪਾਉਣੀ ਆ। ਪੋਲਿੰਗ ਸਟੇਸ਼ਨ ਦੇ ਉੱਤੇ ਜਦੋਂ ਤੁਸੀਂ ਜਾਂਦੇ ਆ, ਉੱਥੇ ਇਨ ਪਰਸਨ ਵੋਟ ਪਾ ਸਕਦੇ ਹੋ, ਜਾਂ ਤਾਂ ਤੁਸੀਂ 28 ਅਪ੍ਰੈਲ ਨੂੰ ਜਿੱਦਣ ਵੋਟਾਂ ਆ ਉਦਣ ਵੋਟ ਪਾ ਲਓ, ਜਾਂ ਤੁਸੀਂ ਐਡਵਾਂਸ ਪੋਲ ਜਿਹੜੀ ਕਿ ਆਹ ਸ਼ੁਰੂ ਹੋ ਜਾਣੀ ਆ ਅਪ੍ਰੈਲ 18 ਤੋਂ ਲੈ ਕੇ ਤੇ 21 ਤੱਕ, ਉੱਥੇ ਜਾ ਕੇ ਵੀ ਵੋਟ ਪਾ ਸਕਦੇ ਆ। ਆਪਣੀ ਆਈਡੀ ਨਾਲ ਲੈ ਕੇ ਜਾਓ ਜਦੋਂ ਤੁਸੀਂ ਜਾਂਦੇ ਆ, ਤੇ ਜਿਹੜੀ ਆਈਡੀ ਜਿਹਦੇ ਉੱਤੇ ਤੁਹਾਡਾ ਨਾਂ ਹੋਵੇ, ਤੁਹਾਡਾ ਐਡਰੈਸ ਹੋਵੇ, ਡਰਾਈਵਰ ਲਾਇਸੈਂਸ ਜਿਹੜਾ ਉਹ ਠੀਕ ਹੈ, ਜਾਂ ਤੁਹਾਡੀ ਕੰਬਾਈਨ ਹੈਗੀ ਆ ਕੋਈ, ਤੁਹਾਡੀ ਸਟੂਡੈਂਟ ਕਾਰਡ ਆ ਜਾਂ ਯੂਟਿਲਿਟੀ ਬਿੱਲ ਆ। ਜਿਹੜਾ ਬੈਲਟ ਆ ਉਹਨੂੰ ਉਹ ਕਹਿੰਦੇ ਕਿ ਬਹੁਤ ਕਲੀਅਰਲੀ ਮਾਰਕ ਕਰੋ, ਐਕਸ ਜਿਹੜਾ ਉਹਦੇ ਉੱਤੇ ਲਾਉਣਾ ਹੈ, ਚੈੱਕ ਮਾਰਕ, ਈਵਨ ਜਿਹੜੀ ਆ ਮਤਲਬ ਉਸ ਕੈਂਡੀਡੇਟ ਦੇ ਅੱਗੇ ਉਹਨੂੰ ਕਲੀਅਰ ਤਰੀਕੇ ਨਾਲ ਕਰੋ ਤੁਸੀਂ ਜਿਹੜਾ ਉਹਨੂੰ ਉਹਦੇ ਨਾਲ ਫਿਰ ਜਿਹੜਾ ਤੁਹਾਡੀ ਵੋਟ ਪੈਂਦੀ ਆ। ਤੁਸੀਂ ਮੇਲ ਰਾਹੀਂ ਵੀ ਵੋਟ ਕਰ ਸਕਦੇ ਹੋ, ਰਿਕੁਐਸਟ ਕਰ ਸਕਦੇ ਹੋ ਮੇਲ ਇਨ ਬੈਲਟ। ਪਹਿਲਾਂ ਅਰਲੀ ਰਿਕੁਐਸਟ ਕਰੋ ਤੇ ਤੁਹਾਨੂੰ ਜਿਹੜਾ VOTING kit ਆ ਤੁਹਾਡੇ ਕੋਲ ਮਿਲ ਜਾਊਗੀ, ਤੇ ਇਹ ਦੇਖਣਾ ਹੈ ਕਿ ਇਹ ਇਲੈਕਸ਼ਨ ਦਿਨ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚ ਜਾਵੇ, ਨਹੀਂ ਤਾਂ ਫਿਰ ਇਹ ਗਿਣੀ ਨਹੀਂ ਜਾਣੀ। ਸੋ ਇਲੈਕਸ਼ਨ ਕੈਨੇਡਾ ਦੇ ਆਫਿਸ ਦੇ ਵਿੱਚ ਪਹਿਲਾਂ ਜਾ ਕੇ ਵੋਟ ਪਾ ਸਕਦੇ ਆ। ਕਿਸੇ ਵੀ ਲੋਕਲ ਆਫਿਸ ਦੇ ਵਿੱਚ ਅਪ੍ਰੈਲ 22 ਤੱਕ ਸਪੈਸ਼ਲ ਬੈਲਟ ਹੁੰਦਾ, ਆਪਣਾ ਕੈਂਡੀਡੇਟ ਦਾ ਨਾਂ ਲਿਖੋ ਉੱਥੇ। ਕੈਂਪਸ VOTING ਵੀ ਹੈਗੀ ਆ, ਸਟੂਡੈਂਟਸ ਜਿਹੜੇ ਨੇ ਉਹ ਵੋਟ ਪਾ ਸਕਦੇ ਆ। ਕਈ ਕੈਂਪਸ ਆਫਿਸ ਅਪ੍ਰੈਲ 13 ਤੋਂ 16 ਤੱਕ ਤੇ ਕੋਈ ਵੀ ਉੱਥੇ ਜਾ ਕੇ ਪਾ ਸਕਦਾ ਵੋਟ, ਸਿਰਫ ਸਟੂਡੈਂਟ ਨਹੀਂ, ਕੋਈ ਵੀ ਵੋਟ ਪਾ ਸਕਦਾ ਆ। ਜਿਹੜੇ ਬੈਲਟ ਆ, ਉਹਨਾਂ ਨੂੰ ਧਿਆਨ ਦੇ ਨਾਲ ਗਿਣਿਆ ਜਾਂਦਾ ਆ ਤੇ ਹੱਥ ਦੇ ਨਾਲ ਹੀ ਇੱਥੇ ਸਾਰੀ ਗਿਣਤੀ ਹੁੰਦੀ ਆ। ਉੱਥੇ ਜਿਹੜੇ ਗਵਾਹ ਆ, ਉਹ ਵੀ ਮਤਲਬ ਹੁੰਦੇ ਆ ਤੇ ਮੇਲ ਇਨ ਤੇ ਜਿਹੜੇ ਸਪੈਸ਼ਲ ਬੈਲਟਸ ਨੇ, ਉਹ ਆਟਵਾ ਦੇ ਵਿੱਚ ਗਿਣੇ ਜਾਂਦੇ ਆ। ਫਾਈਨਲ ਰਿਜ਼ਲਟ ਜਿਹੜੇ ਆ, ਉਹ ਡਬਲ ਚੈੱਕ ਕੀਤੇ ਜਾਂਦੇ ਆ ਇਹਨਾਂ ਸਾਰੇ ਐਰਰਸ ਦੇ ਲਈ ਤੇ ਫਿਰ ਵੋਟ ਪੈਂਦੀ ਆ। ਹੁਣ ਇਸ ਵੇਲੇ ਹੈਗੀ ਆ ਕਿ ਸਥਿਤੀ ਕੀ ਆ, ਮਤਲਬ ਇਸ ਵੇਲੇ ਕੈਨੇਡਾ ਦੇ ਵਿੱਚ ਕੀ ਸਥਿਤੀ ਆ ਤੇ ਕਿਹੜੀ ਪਾਰਟੀ ਕਿੱਥੇ ਕੁ ਆ। ਅਸੀਂ ਜਾਣਦੇ ਹਾਂ ਕਿ ਲਿਬਰਲ ਪਾਰਟੀ ਪਹਿਲਾਂ ਬਹੁਤ ਥੱਲੇ ਸੀ, ਹੁਣ ਇਹ ਉੱਪਰ ਨੂੰ ਜਾ ਰਹੀ ਹੈ ਤੇ ਇਹਦਾ ਗ੍ਰਾਫ ਲਗਾਤਾਰ ਉੱਪਰ ਨੂੰ ਜਾਣ ਵਾਲਾ ਜਾਰੀ ਹੈ। ਇਸ ਵੇਲੇ ਅੱਜ 4 ਅਪ੍ਰੈਲ ਨੂੰ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਜਿਹੜੀ ਅੱਜ ਦੀ ਹਾਲਤ ਆ, ਹਜੇ ਤੁਸੀਂ ਦੇਖ ਲਓ 24 ਦਿਨ ਪਏ ਆ ਵੋਟਾਂ ਦੇ ਵਿੱਚ, 24 ਦਿਨਾਂ 'ਚ ਕੁਝ ਵੀ ਹੋ ਸਕਦਾ, ਪਰ ਕੁਝ ਵੀ ਹੋ ਸਕਦਾ ਸੀ ਇਸ ਕਰਕੇ ਕਹਿੰਦੇ ਆ ਵੀ ਜਿੱਦਾਂ ਜਿਹੜੀਆਂ ਇਹ ਸਰਵੇ ਉੱਤੇ ਥੱਲੇ ਜਾ ਰਹੇ ਨੇ, ਕਾਫੀ ਫਰਕ ਪੈ ਸਕਦਾ। ਇਸ ਵੇਲੇ ਲਿਬਰਲ ਪਾਰਟੀ ਮੈਜੋਰਟੀ ਲੈ ਕੇ ਜਾ ਰਹੀ ਆ। ਲਿਬਰਲ ਪਾਰਟੀ ਨੂੰ 194 ਸੀਟਾਂ ਆ ਰਹੀਆਂ ਇਸ ਵੇਲੇ, ਜਦੋਂ ਸਾਰੇ ਸਰਵਿਆਂ ਦਾ ਹਿਸਾਬ ਕਿਤਾਬ ਲਾ ਕੇ ਦੇਖ ਲਓ ਤੁਸੀਂ। ਕੰਜ਼ਰਵੇਟਿਵ ਪਾਰਟੀ ਨੂੰ 122 ਆ ਰਹੀਆਂ, ਬਲਾਕ ਕੁਏਬੇਕੁਆ ਨੂੰ 17 ਆ ਰਹੀਆਂ, NDP ਨੂੰ 9 ਆ ਰਹੀਆਂ, ਗ੍ਰੀਨ ਨੂੰ ਇੱਕ ਸੀਟ ਜਿਹੜੀ ਆ ਉਹ ਆ ਰਹੀ ਆ। ਸੋ ਇਹ 172 ਚਾਹੀਦੀਆਂ ਸਰਕਾਰ ਬਣਾਉਣ ਦੇ ਲਈ ਤੇ 194 ਜਿਹੜੀਆਂ ਨੇ ਉਹ ਇਸ ਵੇਲੇ ਸਾਰੇ ਪੋਲ ਰਲਾ ਮਿਲਾ ਕੇ ਲਿਬਰਲ ਪਾਰਟੀ ਨੂੰ ਦੇ ਰਹੇ ਆ। ਜਦੋਂ ਅਸੀਂ ਲਿਬਰਲ ਪਾਰਟੀ ਦੇ ਉਮੀਦਵਾਰਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਬਿਲਕੁਲ ਠੀਕ ਆ, ਇਹ ਹੋਣਾ ਹੀ ਸੀ, ਇਦਾਂ ਤੇ ਹੋ ਰਿਹਾ ਹੈ। ਜਦੋਂ ਅਸੀਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕਹਿੰਦੇ ਨੰਬਰ ਤੇ ਯਕੀਨ ਨਾ ਕਰੋ। ਅਸਲ ਦੇ ਵਿੱਚ ਬਈ ਹਜੇ ਆਹ ਕੁਛ ਮਹੀਨੇ ਪਹਿਲਾਂ ਇਹ ਲਿਬਰਲ ਪਾਰਟੀ ਨੂੰ ਮਸੀਂ 50 ਸੀਟਾਂ ਦਿੰਦੇ ਸੀ ਤੇ ਇਹਨਾਂ ਨੂੰ ਕੰਜ਼ਰਵੇਟਿਵ ਨੂੰ 210 ਦਿੰਦੇ ਸੀ ਤੇ ਹੁਣ ਉਹ ਉਹਨਾਂ ਨੂੰ 194 ਦੇਣ ਲੱਗ ਪਏ ਆ ਤੇ ਕੰਜ਼ਰਵੇਟਿਵ ਨੂੰ 122 ਦੇਣ ਲੱਗ ਪਏ ਆ। NDP ਜਿਹੜੀ ਆ ਉਹ ਪਿੱਛੇ ਆ, ਕਾਫੀ ਨੁਕਸਾਨ ਦੇ ਵਿੱਚ ਜਾ ਰਹੀ ਹੈ ਇਸ ਵੇਲੇ ਜੇਕਰ ਇਹ ਸਰਵੇਜ਼ ਦੇਖੇ ਜਾਣ ਤੇ ਇਹਦੇ ਨਾਲ ਜਿਹੜਾ ਕਾਫੀ ਵੱਡਾ ਅਸਰ ਇਹ ਸਾਰੇ ਕੁਝ ਦੇ ਉੱਤੇ ਪੈਂਦਾ ਨਜ਼ਰ ਆ ਰਿਹਾ। ਬਾਕੀ ਦੇਖੋ 28 ਅਪ੍ਰੈਲ ਨੂੰ ਨਤੀਜੇ ਰਾਤ ਨੂੰ ਆਉਂਦੇ ਆ, ਉਸ ਦਿਨ ਕੀ ਪਤਾ ਲੱਗਦਾ, ਪਰ ਵੋਟ ਤੁਸੀਂ ਜਿਹੜੇ ਆ ਉਹ ਜ਼ਰੂਰ ਪਾਓ। ਇੱਕ ਖਬਰ ਹੋਰ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਆ। ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ 33,000 ਨੌਕਰੀਆਂ ਗਈਆਂ, 33,000 ਨੌਕਰੀਆਂ ਦਾ ਨੁਕਸਾਨ ਹੋਇਆ। ਇਹਦਾ ਮਤਲਬ ਇਹ ਆ ਕਿ ਇਹ 2022 ਤੋਂ ਬਾਅਦ ਸਭ ਤੋਂ ਵੱਡਾ ਲਾਸ ਆ ਜਾਂ ਸਭ ਤੋਂ ਵੱਡਾ ਡ੍ਰੌਪ ਆ। ਅਨਐਮਪਲੋਇਮੈਂਟ ਉੱਤੇ ਚਲੇ ਗਈ ਆ। ਅਨਐਮਪਲੋਇਮੈਂਟ ਰੇਟ 6.7% ਦੇ ਉੱਤੇ ਚਲੇ ਗਿਆ ਫੈਬਰੂਅਰੀ ਦੇ ਵਿੱਚ, ਬਹੁਤ ਜ਼ਿਆਦਾ ਦੱਸਿਆ ਜਾ ਰਿਹਾ। ਇਹਦਾ ਜਿਹੜਾ ਅਮਰੀਕਾ ਦੇ ਵਿੱਚ ਟੈਰਿਫ ਸੀਗੇ, ਉਹਨੇ ਇਕਨੋਮੀ ਨੂੰ ਹਰਟ ਕੀਤਾ। ਟੈਰਿਫ ਅਜੇ ਲੱਗੇ ਆ, ਇਹਦਾ ਅਸਰ ਤੇ ਕਦੋਂ ਹੋਣਾ, ਪਰ ਜਿਹੜੀ ਮਾਰਕੀਟ ਦੇ ਵਿੱਚ ਅਨਸਰਟਨਟੀ ਪੈਦਾ ਹੋਊਗੀ, ਉਹਨੇ ਟੈਰਿਫ ਜਿਹੜੇ ਉਹਨੇ ਜਿਹੜਾ ਆ ਇਹ ਨੁਕਸਾਨ ਇਕਨੋਮੀ ਦਾ ਕਰ ਦਿੱਤਾ। ਜਿਹੜੀ ਨੌਕਰੀਆਂ ਇਹ ਗਈਆਂ ਆ, ਅਨਸਰਟਨਟੀ ਹੋਈ ਆ US tariffs ਦੇ ਨਾਲ, ਜਿਹੜੀ ਟ੍ਰੇਡ ਨੂੰ ਇਫੈਕਟ ਕਰ ਰਹੀ ਆ, ਬਿਜ਼ਨਸ ਕੌਨਫੀਡੈਂਸ ਨੂੰ ਇਫੈਕਟ ਕਰ ਰਹੀ। ਬੇਸਿਕਲੀ ਇਹਦਾ ਅਸਰ ਕੀ ਹੋ ਰਿਹਾ ਕਿ ਜਿਹੜਾ ਇੱਕ ਬਿਜ਼ਨਸਮੈਨ ਆ, ਉਹ ਕਿਤੇ ਵੀ ਪੈਸਾ ਲਾਉਣ ਤੋਂ ਡਰ ਰਿਹਾ। ਲੋਕਾਂ ਨੇ ਹੁਣ ਪੈਸਾ ਥੋੜ੍ਹਾ ਜਿਹਾ ਇਕੱਠਾ ਕਰਨਾ ਸ਼ੁਰੂ ਕਰ, ਇਕੱਠਾ ਕਰਨਾ ਮਤਲਬ ਸਾਂਭਣਾ ਸ਼ੁਰੂ ਕਰਤਾ ਵੀ ਜਿਹੜਾ ਜਿਹਦੇ ਕੋਲ ਹੈਗਾ ਰੋਕ ਲਓ, ਕੱਲ੍ਹ ਦਾ ਪਤਾ ਕੁਛ ਨਹੀਂ ਕੀ ਹੋ ਜਾਣਾ। ਜਿਹੜਾ ਪ੍ਰਾਈਵੇਟ ਸੈਕਟਰ ਆ, ਉਹਦੇ 'ਤੇ ਸਭ ਤੋਂ ਮਾੜਾ ਅਸਰ ਪਿਆ। ਜਿਹੜੇ ਜੌਬ ਲਾਸਸ ਨੇ, ਉਹ ਪ੍ਰਾਈਵੇਟ ਸੈਕਟਰ ਦੇ ਵਿੱਚ ਜ਼ਿਆਦਾ ਹੋਇਆ, ਸਪੈਸ਼ਲੀ ਜਿਹੜੇ ਕੁਛ ਮਤਲਬ ਇਕਨੋਮਿਕ ਚੇਂਜ ਲਈ ਸੈਂਸਿਟਿਵ ਏਰੀਆ ਹੁੰਦੇ ਆ ਉਹਨਾਂ ਦੇ ਵਿੱਚ। ਜਿਹੜੀਆਂ ਫੁੱਲ ਟਾਈਮ ਜੌਬਸ ਨੇ ਥੱਲੇ ਗਈਆਂ ਨੇ, ਲਗਭਗ 62,000 ਫੁੱਲ ਟਾਈਮ ਜੌਬਸ ਜਿਹੜੀਆਂ ਉਹ ਕੁਛ ਪਾਰਟ ਟਾਈਮ ਜੌਬਸ ਹੈਗੀਆਂ ਆ, ਉਹ ਅਸਰ ਪਿਆ ਉਹਨਾਂ ਦੇ ਉੱਤੇ। ਰਿਟੇਲ ਤੇ ਹੋਲਸੇਲ ਦੋਵੇਂ ਥੱਲੇ ਆ ਗਈਆਂ। ਜਿਹੜੀਆਂ ਹੋਲਸੇਲ ਆ ਤੇ ਰਿਟੇਲ ਸੈਕਟਰ ਆ, 29,000 ਨੌਕਰੀਆਂ ਜਿਹੜੀਆਂ ਉਹ ਫੈਬਰੂਅਰੀ ਦੇ ਵਿੱਚ ਜਿਹੜੀਆਂ ਜ਼ਿਆਦਾ ਹੋਈਆਂ ਸੀ, ਉਹਨਾਂ ਦੇ ਵਿੱਚ ਥੱਲੇ ਚਲੇ ਗਈਆਂ। ਦੂਜੇ ਜਿਹੜੇ ਸੈਕਟਰਸ ਨੇ, ਉਹਨਾਂ 'ਤੇ ਵੀ ਅਸਰ ਪਿਆ। ਇਨਫੋਰਮੇਸ਼ਨ, ਕਲਚਰ, ਰੀਕ੍ਰੀਏਸ਼ਨ 20,000 ਦੇ ਨੇੜੇ, ਐਗਰੀਕਲਚਰ ਦੇ ਵਿੱਚ 9300 ਦੇ ਨੇੜੇ। ਕੁਝ ਸੈਕਟਰ ਜਿਹੜੇ ਆ, ਉਹਨਾਂ ਦੇ ਵਿੱਚ ਨੌਕਰੀਆਂ ਆਈਆਂ ਵੀ ਆ, ਜਿਵੇਂ ਇਹ ਪਰਸਨਲ ਕੇਅਰ ਆ ਜਾਂ ਹੋਰ ਹੈਗੀਆਂ, ਇਹਨਾਂ ਦੇ ਵਿੱਚ 12,000 ਨੌਕਰੀ ਐਡ ਹੋਈ ਆ ਜਾਂ 4200 ਨੌਕਰੀ ਟੋਟਲ ਐਡ ਹੋਈ ਆ। ਜਿਹੜੀਆਂ ਨੌਕਰੀਆਂ ਗਈਆਂ ਆ, ਪਰ ਟੋਟਲ ਆ ਘੰਟੇ ਜਿਹੜੇ ਕੀਤੇ, ਕੰਮ ਕੀਤਾ, ਉਹ 0.4% ਉੱਤੇ ਨੂੰ ਗਏ, ਜਿਹੜੇ ਇਹ ਦੱਸਦੇ ਆ ਕਿ ਜਿਹੜੇ ਬਾਕੀ ਕੰਮ ਇਹ ਸੀਗੇ, ਫਿਰ ਉਹਨਾਂ ਨੇ ਜ਼ਿਆਦਾ ਚਿਰ ਕੰਮ ਕੀਤਾ। ਵੇਜਸ ਵੀ ਉੱਤੇ ਗਏ ਆ। ਐਵਰੇਜ ਵੇਜ ਜਿਹੜਾ ਆ, ਉਹ 3.6% ਮਾਰਚ ਦੇ ਵਿੱਚ ਉੱਤੇ ਗਿਆ, ਜੇਕਰ ਇਹਨੂੰ ਪਿਛਲੇ ਸਾਲ ਦੇ ਨਾਲ ਕੰਪੇਅਰ ਕਰਦੇ ਆ। ਇਹ ਵਰਕਰ ਦੇ ਲਈ ਇੱਕ ਚੰਗੀ ਖਬਰ ਵੀ ਆ। ਸੋ ਹੁਣ ਇਕਨੋਮੀ ਜਿਹੜੀ ਆ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਆ। 33,000 ਜੌਬਸ ਮਾਰਚ ਦੇ ਵਿੱਚ ਦੱਸਿਆ ਜਾ ਰਿਹਾ। ਜਨਵਰੀ 2022 ਤੋਂ ਬਾਅਦ ਸਭ ਤੋਂ ਵੱਡਾ ਇਹ ਮਤਲਬ ਲਾਸ ਇਸ ਵੇਲੇ ਨਜ਼ਰ ਆ ਰਿਹਾ। ਦੋਸਤੋ, ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵਿੱਚ ਆਪਾਂ ਗੁਰਬਖਸ਼ ਸੈਣੀ, ਜਿਹੜੇ ਇੱਕ ਲਿਬਰਲ ਉਮੀਦਵਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਫਲੀਟਵੁੱਡ ਪੋਰਟ ਕੈਲਸ ਤੋਂ ਲਿਬਰਲ ਉਮੀਦਵਾਰ ਗੁਰਬਖਸ਼ ਸੈਣੀ ਉਹਨਾਂ ਦੇ ਕੈਂਪੇਨ ਆਫਿਸ ਦੇ ਵਿੱਚ। ਉਹਨਾਂ ਕੋਲੋਂ ਪੁੱਛਦੇ ਆ ਉਹਨਾਂ ਦੀ ਕੈਂਪੇਨ ਬਾਰੇ ਤੇ ਉਹਨਾਂ ਦੇ ਕਿਹੜੇ-ਕਿਹੜੇ ਮੁੱਦੇ ਨੇ। ਸੈਣੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਡਾ ਮੈਨੂੰ ਪਹੁੰਚਣ ਤੇ ਤੇ ਤੁਹਾਡੇ ਜਿਹੜੇ ਸਰੋਤੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਅਸਲਾਮ ਅਲੈਕਮ।
ਜੀ ਜੀ ਸੈਣੀ ਸਾਹਿਬ, ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਹਾਡੀ ਬੈਕਗ੍ਰਾਉਂਡ ਤੇ ਇੱਥੋਂ ਕਿਸ ਤਰ੍ਹਾਂ ਦਾ ਤੁਹਾਡਾ ਹੈਗਾ ਜੀ।
ਦੇਖੋ ਜੀ, ਮੈਂ ਇੰਡੀਆ ਤੋਂ ਆ ਕੇ ਸਭ ਤੋਂ ਪਹਿਲਾਂ ਵਿਲੀਅਮਸ ਲੇਕ ਵਿੱਚ ਰਿਹਾ ਹੈਗਾ।
ਅੱਛਾ ਜੀ।
ਵਿਲੀਅਮਸ ਲੇਕ ਵਿੱਚ ਸਾਮਿਲ 'ਚ ਕੰਮ ਕੀਤਾ। ਉਸੇ ਸਾਮਿਲ ਵਾਲਿਆਂ ਨੇ ਮੈਨੂੰ University of Western Ontario London ਤੇ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਤੋਂ ਐਜੂਕੇਸ਼ਨ ਦਵਾਈ। ਉਸੇ ਪਲਾਂਟ ਵਿੱਚ ਜਿੱਥੇ ਮੈਂ ਨੌਕਰੀ ਸ਼ੁਰੂ ਕੀਤੀ ਸੀਗੀ ਲੇਬਰਰ ਤੋਂ, ਮਗਰਲੇ 8 ਸਾਲ ਮੈਂ ਪਲਾਂਟ ਮੈਨੇਜਰ ਸੀਗਾ ਤੇ CEO ਜਿਹੜੇ ਕੰਪਨੀ ਦੇ ਸਨ ਹੈਰੋਲਡ ਜੇਕਬਸਨ, ਉਹਨਾਂ ਨੂੰ ਮੈਂ ਰਿਪੋਰਟ ਕਰਦਾ ਸੀ। ਸਾਡੇ ਕੋਲ 320 EMPLOYEE ਸੀ।
ਉਸ ਤੋਂ ਇਲਾਵਾ ਮੇਰੀ ਕਮਿਊਨਿਟੀ ਵਿੱਚ ਬੜੀ ਇਨਵੋਲਵਮੈਂਟ ਰਹੀ। 14 ਸਾਲ ਮੈਂ ਸਿਟੀ ਕੌਂਸਲਰ ਰਿਹਾ ਹੈਗਾ। ਉੱਥੇ ਸਾਡੇ ਗੁਰਦੁਆਰਾ ਸਾਹਿਬ ਸਨ, ਗੁਰੂ ਨਾਨਕ ਸਿੱਖ ਟੈਂਪਲ ਸੁਸਾਇਟੀ, ਮੁੱਖ ਸੇਵਾਦਾਰ ਹੋਣ ਦਾ ਮੈਨੂੰ ਉੱਥੇ ਵੀ ਮੈਂ ਸੇਵਾ ਕੀਤੀ। ਮੈਂ ਜਦੋਂ ਕੌਂਸਲ ਸੀਗਾ, ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਉਹਨਾਂ ਨੇ ਮੈਨੂੰ ਤਿੰਨ ਡਿਫਰੈਂਟ ਵੱਖਰੇ ਵੱਖਰੇ board, liquor appeal board, commercial appeal commissions ਤੇ British Columbia tourism advisory board ਵਿੱਚ ਆਰਡਰ ਇਨ ਕੌਂਸਲ, ਜਿਹੜੀ ਕਿ ਕੈਬਨਿਟ ਦੀ ਡਿਸੀਜਨ ਹੁੰਦੀ ਆ, ਮੈਨੂੰ ਅਪਾਇੰਟ ਕੀਤਾ ਤੇ ਮੈਂ ਸਾਰੇ ਬ੍ਰਿਟਿਸ਼ ਕੋਲੰਬੀਆ ਵਿੱਚ ਟਰੈਵਲ ਕਰਕੇ ਲੋਕਾਂ ਦੀ ਸੇਵਾ ਜਿਹੜੇ ਰਿਲੇਟਡ ਇਸ਼ੂ ਇਹਨਾਂ ਮੁੱਦਿਆਂ ਦੇ ਨਾਲ ਸਨ, ਕਰਦਾ ਰਿਹਾ ਹੈਗਾ।
ਇੱਥੇ ਕਦੋਂ ਮੂਵ ਹੋਏ ਜੀ ਤੁਸੀਂ?
ਮੈਨੂੰ ਜੀ ਇੱਥੇ ਮੂਵ ਹੋਏ ਨੂੰ 10 ਸਾਲ ਹੋ ਗਏ ਨੇ, 2000 ਤਕਰੀਬਨ 10 ਸਾਲ ਹੋਏ ਨੇ ਜੀ। ਮੈਂ ਫਲੀਟਵੁੱਡ ਪੋਰਟ ਕੈਲ ਦਾ ਇਲਾਕਾ, ਇੱਥੇ ਹੀ ਰਹਿੰਦਾ ਹਾਂ। ਮੇਰੀ ਇਹ ਸੋਚਣੀ ਹੈ ਵੀ ਜਿੱਥੇ ਵੀ ਤੁਸੀਂ ਰਹੋ, ਉਸ ਥਾਂ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ ਅੱਗੇ ਨਾਲੋਂ। ਜਿਸ ਨੇਬਰਹੁੱਡ ਮੈਂ ਰਹਿੰਦਾ ਹੈ, ਸਾਡੇ ਪਾਰਕ ਸਨ ਜਿਨ੍ਹਾਂ ਵਿੱਚ ਸੀਨੀਅਰਸ ਦੇ ਲਈ ਕੋਈ ਬਾਥਰੂਮ ਫੈਸਿਲਿਟੀ ਨਹੀਂ ਸਨ, ਕੋਈ ਬਹਿਣ ਦੇ ਲਈ ਸ਼ੈਲਟਰਸ ਨਹੀਂ ਸਨ। ਮੈਂ ਸਿਟੀ ਦੇ ਨਾਲ ਕੋਸ਼ਿਸ਼ਾਂ ਕਰਕੇ, ਮੇਰੇ ਕੋਲ ਕੋਈ ਪੋਜੀਸ਼ਨ ਨਹੀਂ ਸੀ, ਪਰ ਮਿਹਨਤ ਦੇ ਨਾਲ ਔਰ ਲੋਕਾਂ ਦਾ ਸਹਾਇਤਾ ਮੇਰੇ ਨਾਲ ਬੜੀ ਸੀ, ਪਟੀਸ਼ਨਾਂ ਤਿਆਰ ਕਰਕੇ ਬਾਥਰੂਮ ਉੱਥੇ ਬਣਾਏ, ਸ਼ੈਲਟਰਸ ਬਣਾਏ, ਕਿਉਂਕਿ ਮੈਂ ਮਹਿਸੂਸ ਕਰਦਾ ਵੀ ਹਾਂ ਜਿੱਥੇ ਰਹੀਏ ਆਪਾਂ ਚੰਗਾ ਬਣਾ ਸਕੀਏ। ਹੁਣ ਸਾਡੀ ਇੱਕ ਪਟੀਸ਼ਨ ਸਿਟੀ ਦੇ ਮੂਹਰੇ ਹੈ, ਜਿੱਥੇ ਕਿ ਅਸੀਂ ਇੱਕ ਸੀਨੀਅਰ ਸੈਂਟਰ ਬਣਾਉਣਾ ਚਾਹੁੰਦੇ ਹਾਂ ਤੇ ਵਾਕਿੰਗ ਟਰੈਕ ਬਣਾਉਂਦੇ ਹਾਂ। ਇਹ ਮੈਂ ਇੱਥੇ ਆ ਕੇ ਕੰਮ ਕਰਦਾ ਹੈਗਾ।
ਲਿਬਰਲ ਪਾਰਟੀ ਨੂੰ ਤੁਹਾਨੂੰ ਕਿਹੜੇ-ਕਿਹੜੇ ਮੁੱਦੇ ਲੱਗਦੇ ਕਿ ਜਿਹੜੇ ਤੁਸੀਂ ਹੱਲ ਕਰਨਾ ਚਾਹੁੰਦੇ ਇਹਦੇ ਵਿੱਚ?
ਦੇਖੋ, ਇਸ ਵੇਲੇ ਸਭ ਤੋਂ ਜਿਹੜਾ ਵੱਡਾ ਮੁੱਦਾ ਉਹ ਹੈਗਾ ਜੀ ਕਿ ਜੋ ਸਾਡੇ ਅਮਰੀਕਾ ਦੇ ਨਾਲ ਰਿਲੇਸ਼ਨ ਨੇ, ਜਿਹੜਾ ਸਾਡਾ ਬਹੁਤ ਦੁਨੀਆ ਦਾ ਬੈਸਟ ਫਰੈਂਡ ਸੀ, ਅੱਜ ਸਭ ਤੋਂ ਵੱਡਾ ਦੁਸ਼ਮਣ ਬਣਿਆ ਹੈਗਾ। ਅਸੀਂ ਸਾਡੀ ਸਰਕਾਰ ਦੀ ਸੋਚਣੀ ਹੈ ਵੀ ਸਾਡੀਆਂ ਜੌਬਸ, ਸਾਡੀ ਕਮਿਊਨਿਟੀਜ਼, ਸਾਡੇ ਜਿਹੜੇ ਵਰਕਰਸ ਨੇ, ਉਹਨਾਂ ਦੀ ਕਿਸ ਤਰੀਕੇ ਨਾਲ ਸੁਰੱਖਿਆ ਕੀਤੀ ਜਾਵੇ। ਔਰ ਮੇਰੇ ਖਿਆਲ ਵਿੱਚ ਜਿਹੜੇ ਸਾਡੇ ਲੀਡਰ ਹਨ ਮਾਰਕ ਕਾਰਨੀ, ਉਹਨਾਂ ਦੀ ਜੋ ਬੈਕਗਰਾਉਂਡ ਹੈ, bank of England the governor ਹੋਣਾ, ਬੈਂਕ ਆਫ ਕੈਨੇਡਾ the governor ਹੋਣਾ, ਉਹ ਵੀ ਉਸ ਟਾਈਮ ਤੇ ਜਦੋਂ ਦੋਨੇ ਇੰਗਲੈਂਡ ਵਿੱਚ ਤੇ ਕੈਨੇਡਾ ਵਿੱਚ ਕੰਜ਼ਰਵੇਟਿਵ ਗਵਰਨਮੈਂਟ ਹਨ, ਉਹਨਾਂ ਦੀ ਲਿਆਕਤ ਨੂੰ ਦੇਖ ਕੇ ਦਿੱਤਾ। ਔਰ ਮੇਰੇ ਖਿਆਲ 'ਚ ਇਕੱਲੇ ਉਹੀ ਐਸੇ ਉਮੀਦਵਾਰ ਹਨ ਜਿਹੜੇ ਕਿ ਟਰੰਪ ਦੇ ਮੂਹਰੇ ਖੜ੍ਹ ਕੇ ਕਰ ਸਕਦੇ ਨੇ ਔਰ ਵਧੀਆ ਮੁਲਕ ਔਰ ਸਾਡੇ ਮੁਲਕ ਦੀ ਜਿਹੜੀ ਸੋਵਰਨਟੀ ਆ, ਉਹਨੂੰ ਬਚਾ ਸਕਦੇ ਨੇ।
ਲੋਕਾਂ ਦਾ ਕੀ ਫੀਡਬੈਕ ਹੈ ਜੀ, ਜਦੋਂ ਡੋਰ ਨੌਕਿੰਗ ਲਈ ਤੁਸੀਂ ਜਾ ਰਹੇ ਹੋ, ਲੋਕਾਂ ਨਾਲ ਗੱਲ ਕਰ ਰਹੇ ਹੋ, ਕਿਸ ਕਿਸਮ ਦਾ ਰਿਸਪੌਂਸ ਆ, ਕੀ ਸਮੱਸਿਆਵਾਂ ਨੇ ਜੀ?
ਲੋਕਾਂ ਦੇ ਰਿਸਪਾਂਸ ਇਸ ਵੇਲੇ ਬਹੁਤ ਵਧੀਆ ਹੈਗੀ ਆ, ਸਪੈਸ਼ਲੀ ਜਦੋਂ ਉਹ ਦੇਖਦੇ ਨੇ ਜੋ ਮਸਲੇ ਨੇ, ਅਫੋਰਡੇਬਿਲਟੀ, ਅਮਰੀਕਾ ਦੇ ਨਾਲ ਸੰਬੰਧ, ਕਿਸ ਤਰੀਕੇ ਦਾ ਜੌਬ, ਉਹ ਮਾਰਕ ਕਾਰਨੀ ਦੀ ਲੀਡਰਸ਼ਿਪ ਤੇ ਬਹੁਤ ਪ੍ਰਭਾਵਿਤ ਨੇ ਔਰ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਦਾ ਹੈਗਾ। ਦੂਸਰੀਆਂ ਦੋ ਗੱਲਾਂ ਆਮ ਤੌਰ ਤੇ ਜਿਹੜੇ ਲੋਕੀ ਕਰਦੇ ਨੇ, ਉਹ ਹੈਗਾ ਜੀ ਪਬਲਿਕ ਸੇਫਟੀ ਤੇ ਅਫੋਰਡੇਬਿਲਟੀ। ਅਫੋਰਡੇਬਿਲਟੀ ਬਣਾਉਣ ਦੇ ਲਈ ਜੇਕਰ ਤੁਹਾਡੀ ਇਕਨੋਮੀ ਚੱਲਦੀ ਹੋਈ ਬਹੁਤ ਵਧੀਆ, ਉਹਦੇ ਨਾਲ ਬਾਕੀ ਵੀ ਸਾਰੀਆਂ, ਔਰ ਮਾਰਕ ਕਾਰਨੀ ਉਹਨਾਂ ਦੀ ਜਿਹੜੀ ਬੈਕਗਰਾਉਂਡ ਆ, ਉਹ ਇਸ ਚੀਜ਼ ਨੂੰ ਉਹਨਾਂ ਦੇ ਬਚਨ ਮੰਨਦੇ ਨੇ। ਉਹਨਾਂ ਕਿਹਾ ਜੀ ਵੀ ਸਾਡੀ ਜਿਹੜੀ ਇਕਨੋਮੀ G7 ਦੇ ਮੁਲਕਾਂ ਚੋਂ ਸਭ ਤੋਂ ਉੱਪਰ ਲਿਆਉਣਾ ਮੇਰਾ ਵੱਡਾ ਇੱਕ ਸ਼ੁਰੂ ਕਰਤਾ।
ਫਲੀਟਵੁੱਡ ਦੇ ਕਿਹੜੇ ਮਸਲੇ ਆ ਜਿਹੜੇ ਤੁਹਾਡੇ ਫੈਡਰਲ ਸਰਕਾਰ ਦੇ ਵਿੱਚ ਰਹਿ ਕੇ ਤੁਸੀਂ ਹੱਲ ਕਰ ਸਕਦੇ, ਜਾਂ ਕਿਹੜੀਆਂ ਤੁਹਾਨੂੰ ਲੱਗਦੀਆਂ ਸਮੱਸਿਆਵਾਂ ਜੀ?
ਇੱਕ ਤਾਂ ਜੀ ਪਹਿਲਾਂ ਤਾਂ ਸੀਗਾ ਟਰਾਂਸਪੋਰਟੇਸ਼ਨ ਦਾ ਬੜਾ ਮਸਲਾ, ਕਿਉਂਕਿ ਸਕਾਈ ਟ੍ਰੇਨ ਬਣਨੇ ਦੇ ਨਾਲ ਇਹ ਹੋਇਆ ਵੀ ਸਾਡੀ ਜਿਹੜੀ ਲਿਬਰਲ ਸਰਕਾਰ ਸੀ, ਸਰੀ ਦੀ ਸਾਰੀ ਵੱਡੀ ਇਨਫਰਾਸਟ੍ਰਕਚਰ ਫੰਡਿੰਗ 1.7 ਬਿਲੀਅਨ ਦਾ ਡਾਲਰ ਦਾ ਪ੍ਰੋਜੈਕਟ ਸੀ, ਉਹ 'ਚ ਬਿਲੀਅਨ ਡਾਲਰਸ ਲਿਬਰਲ ਗਵਰਨਮੈਂਟ ਨੇ ਜਸਟਿਨ ਟਰੂਡੋ ਦੇ ਟਾਈਮ 'ਤੇ ਦਿੱਤਾ। ਉਹਦੇ ਨਾਲ ਇਹ ਹੋ ਗਿਆ ਜੀ ਵੀ ਇੱਕ ਤਾਂ ਜਿਹੜੀਆਂ ਕਾਰਾਂ ਸੜਕਾਂ ਤੋਂ ਘਟਣਗੀਆਂ, ਉਹਦੇ ਨਾਲ ਜਿਹੜਾ ਕਾਰਬਨ ਐਮਿਸ਼ਨਸ ਨੇ ਉਹ ਘਟਣਗੇ, ਲੋਕਾਂ ਦੇ ਲਈ ਸਹੂਲਤ ਹੋਊਗੀ, ਲੋਕਾਂ ਲਈ ਇਕਨੋਮੀ ਵਿੱਚ ਵੀ ਹਿੱਸਾ ਪਾਉਂਦੀ ਆ, ਕਿਉਂਕਿ ਤੁਹਾਡੇ ਖਰਚੇ ਘਟਦੇ ਨੇ ਗੱਡੀਆਂ ਦੇ ਨਾਲ। ਤੇ ਇਹ ਸਾਰੀਆਂ ਗੱਲਾਂ ਲੋਕਾਂ ਲਈ ਬੜੀਆਂ ਜ਼ਰੂਰੀ ਨੇ ਔਰ ਇਹਨਾਂ ਗੱਲਾਂ ਦੀ ਉਹ ਡਿਮਾਂਡ ਕਰਦੇ ਨੇ।
ਤੇ ਤੁਹਾਨੂੰ ਜਿਹੜਾ ਇਸ ਵੇਲੇ ਲੱਗਦਾ ਕਿ ਜਿਹੜੇ ਨੰਬਰ ਲਿਬਰਲਸ ਦੇ ਉੱਪਰ ਜਾ ਰਹੇ ਆ, ਇਹਦਾ ਕਾਰਨ ਕੀ ਹੈ? ਇਹ ਵਕਤੀ ਤੌਰ ਤੇ ਆ ਜਾਂ ਕੋਈ ਪੱਕੀ ਲਿਬਰਲ ਦੀ ਸਪੋਰਟ ਲੋਕਾਂ ਦੇ ਵਿੱਚ ਵਧੀ ਹੈ?
ਜੋ ਮੈਂ ਦੇਖਿਆ ਜੀ, ਉਹਦੀ ਜਿਹੜੀ ਇਹ ਸਪੋਰਟ ਹੈਗੀ ਆ ਲਿਬਰਲ ਦੀ ਪੱਕੇ ਤੌਰ ਤੇ ਵਧੀਆ। ਕਾਰਨ ਇਹ ਹੈ ਵੀ ਜਦੋਂ ਤੁਸੀਂ ਦੋ ਲੀਡਰਾਂ ਨੂੰ ਆਪਾਂ ਆਪਸ ਵਿੱਚ ਹੀ ਮੁਕਾਬਲਾ ਕਰਦੇ ਹੋ, ਇੱਕ ਪਾਸੇ ਮਾਨਯੋਗ ਪੀਅਰ ਪੋਲੀਵਰ ਜੋ ਕਿ ਆਪੋਜੀਸ਼ਨ ਦੇ ਨੇਤਾ ਹਨ, ਉਹਨਾਂ ਨੇ ਸਾਰੀ ਜ਼ਿੰਦਗੀ ਵਿੱਚ ਸਿਵਾਏ ਪੋਲਿਟਿਕਸ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਦੂਸਰੇ ਪਾਸੇ ਉਹ ਬੰਦਾ ਹੈ ਜਿਹੜਾ ਕਿ ਦੁਨੀਆ ਦੀਆਂ ਵੱਡੀਆਂ ਲਾਰਜੈਸਟ ਕਾਰਪੋਰੇਸ਼ਨ ਦੇ ਮੈਂਬਰ ਨੇ, ਚੇਅਰ ਬੋਰਡ ਸਨ, ਬੈਂਕ ਆਫ ਕੈਨੇਡਾ ਦੇ ਗਵਰਨਰ ਨੇ। ਲੋਕੀ ਇਹ ਦੇਖਦੇ ਨੇ ਵੀ ਇਸ ਵੇਲੇ ਜੋ ਮਸਲਾ ਹੈ ਉਹ ਹੈਗਾ ਇਕਨੋਮਿਕਸ ਮਸਲੇ ਔਰ ਉਹਨਾਂ ਲਈ ਕਾਮਯਾਬ ਬੰਦਾ ਕੌਣ ਆ। ਇਸ ਕਰਕੇ ਲੋਕਾਂ ਦਾ ਬਹੁਤ ਝੁਕਾਅ ਲਿਬਰਲ ਵੱਲ ਹੈਗਾ ਔਰ ਮੈਂ ਯਕੀਨ ਕਰਦਾ ਹੈਗਾ ਕਿ ਲਿਬਰਲ ਸਰਕਾਰ ਬਣੂਗੀ। ਔਰ ਮੈਂ ਲੋਕਾਂ ਨੂੰ ਵੀ ਬੇਨਤੀ ਇਹੀ ਕਰਨੀ, ਭਾਈਚਾਰੇ ਨੂੰ, ਅਮਰੀਕਾ ਨੂੰ ਇਹ ਸਟਰੋਂਗ ਮੈਸੇਜ ਭੇਜਣ ਲਈ ਇੱਕ ਸਟਰੋਂਗ ਮੈਜੋਰਟੀ ਲਿਬਰਲ ਗਵਰਨਮੈਂਟ ਬਣਾਓ, ਤਾਂ ਕਿ ਟਰੰਪ ਨੂੰ ਪਤਾ ਲੱਗੇ ਕਿ ਸਾਰੇ ਕੈਨੇਡੀਅਨ ਇਹਦੇ ਮਗਰ ਨੇ, ਇਹਨਾਂ ਦੇ ਕੋਲ ਮੈਂਡੇਟ ਹੈ।
ਜੀ ਸੈਣੀ ਸਾਹਿਬ, ਆਖਰ ਦੇ ਵਿੱਚ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ channel punjabi ਦੇ, ਉਹਨਾਂ ਦੇ ਲਈ ਮੈਸੇਜ, ਸੁਨੇਹਾ ਕੋਈ ਜੀ।
ਮੈਂ ਜੀ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਸੰਗਤਾਂ ਮੇਰੇ ਦਰਸ਼ਕ ਹਨ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਆਖਰੀ ਮੌਕਾ ਹੈਗਾ ਜੀ, ਗੁਰਬਖਸ਼ ਸਿੰਘ ਨੂੰ ਵੋਟ ਪਾ ਕੇ ਕਾਮਯਾਬ ਕਰੋ। ਸਾਡੀ ਕਾਮਯਾਬੀ ਨਾਲ ਇੱਕ ਸਟਰੋਂਗ ਲਿਬਰਲ ਗਵਰਨਮੈਂਟ ਬਣੇ, ਜਿਹੜੀ ਲਿਬਰਲ ਗਵਰਨਮੈਂਟ ਇਸ ਮੁਲਕ ਨੂੰ ਜੋ ਇਕਨੋਮਿਕਸ ਹਾਲਾਤ ਹਨ, ਜੋ ਸਾਡੇ ਅਮਰੀਕਾ ਦੇ ਨਾਲ ਇਸ਼ੂ ਹਨ, ਉਹਨਾਂ ਨੂੰ ਚੰਗੇ ਤਰੀਕੇ ਨਾਲ ਨਜਿੱਠ ਸਕੀਏ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you ਜੀ।
ਦੋਸਤੋ, ਗੁਰਬਖਸ਼ ਸੈਣੀ ਹੁਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਫਲੀਟਵੁੱਡ ਪੋਰਟ ਕੈਲਸ ਤੋਂ ਇਹ ਲਿਬਰਲ ਪਾਰਟੀ ਦੇ ਉਮੀਦਵਾਰ ਨੇ। 28 ਤਰੀਕ ਨੂੰ ਇਲੈਕਸ਼ਨ ਆ, ਤੁਸੀਂ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰਾਂ ਨਾਲ ਤੁਹਾਡੀ ਜਾਣ ਪਛਾਣ ਕਰਾਉਂਦੇ ਰਹਾਂਗੇ। ਦੋਸਤੋ, ਅੱਜ ਅਸੀਂ ਸਿੱਖ ਹੈਰੀਟੇਜ ਮੰਥ ਦੇ ਉੱਤੇ ਸੁੱਖ ਧਾਲੀਵਾਲ ਹੁਣਾਂ ਦੇ ਨਾਲ ਗੱਲਬਾਤ ਕਰਨੀ ਹੈ। ਇਹ ਬਹੁਤ ਵੱਡਾ ਦਿਨ ਆ, ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ, ਉਹਦੇ ਵਿੱਚ ਸੁੱਖ ਧਾਲੀਵਾਲ ਹੁਣਾਂ ਦਾ ਬਹੁਤ ਵੱਡਾ ਰੋਲ ਆ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਹੈ ਜਸਕਰਨ ਜੀ, ਮੇਰੇ ਵੱਲੋਂ ਤੁਹਾਨੂੰ ਔਰ channel punjabi ਦੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਧਾਲੀਵਾਲ ਸਾਹਿਬ, ਸਾਨੂੰ ਥੋੜ੍ਹਾ ਜਿਹਾ ਦੱਸਿਓ ਕਿ ਸਿੱਖ ਹੈਰੀਟੇਜ ਮੰਥ ਕਿੱਦਾਂ ਤੁਸੀਂ ਇਹ ਬਿੱਲ ਲੈ ਕੇ ਆਏ ਸੀ, ਉਹਦਾ ਪ੍ਰੋਸੈਸ ਕੀ ਸੀ? ਕਈ ਵਾਰੀ ਇਹਨੂੰ ਜਿੱਦਾਂ ਆਮ ਜਿਹੜੇ ਮੰਥ ਕਹਿ ਦਿੱਤੇ ਜਾਂਦੇ ਆ, ਇਹ ਕਿਹਾ ਜਾਂਦਾ ਕਿ ਉਹਨਾਂ ਨਾਲੋਂ ਥੋੜ੍ਹਾ ਜਿਹਾ ਵੱਖਰਾ ਆ, ਇਹਦਾ ਕੀ ਮਤਲਬ ਸੀ?
ਤੁਸੀਂ ਬਿਲਕੁਲ ਸਹੀ ਕੀਤਾ। ਜਿਹੜੇ ਬਾਕੀ ਮੰਥ ਆਏ ਨੇ ਉਹ ਆਏ ਨੇ ਮੋਸ਼ਨ, ਠੀਕ ਹੈ ਨਾ, ਉਹ ਹੁੰਦਾ ਵੀ ਮਤਾ ਆਇਆ, ਉਸ ਤੋਂ ਬਾਅਦ ਹਾਊਸ ਚੋਂ ਪਾਸ ਹੋਇਆ ਤੇ ਪਾਸੇ।
ਅੱਛਾ ਜੀ।
ਪਰ ਜਿਹੜਾ ਸਿੱਖ ਹੈਰੀਟੇਜ ਮੰਥ ਹੈਗਾ, ਜਿਹੜਾ ਸਿੱਖਾਂ ਦਾ ਵਿਰਾਸਤੀ ਮਹੀਨੇ ਦੀ ਗੱਲ ਕਰਦੇ ਹਾਂ, ਇਹ ਜਿਹੜਾ ਹੈ ਇੱਕ ਕਾਨੂੰਨ ਬਣਿਆ ਕਿ ਕੈਨੇਡਾ ਹੀ ਇੱਕ ਓਨਲੀ ਕੰਟਰੀ ਹੈਗੀ ਔਰ ਪਾਰਲੀਮੈਂਟ ਦੇ ਵਿੱਚੋਂ ਇੱਕੋ ਹੀ ਇੱਕ ਜਿਹੜਾ ਹੈਗਾ ਜਿਹੜਾ ਕਾਨੂੰਨ ਬਣ ਕੇ ਗਿਆ, ਉਹ ਇਹ ਸਿੱਖ ਹੈਰੀਟੇਜ ਮੰਥ ਦਾ ਹੈਗਾ।
ਇਹਦਾ ਕੀ ਪ੍ਰੋਸੈਸ ਹੁੰਦਾ ਜੀ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਸੀਗਾ ਵੀ ਜਦੋਂ ਆਪਾਂ ਦੇਖਦੇ ਹੈਗੇ ਆ ਵੀ ਹੁਣ ਉਹ 125 ਸਾਲ ਤੋਂ ਜ਼ਿਆਦਾ ਜਿਹੜੀ ਸਿੱਖ ਕਮਿਊਨਿਟੀ ਨੇ ਇੱਥੇ ਕੈਨੇਡਾ ਦੀ ਬਣਤਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਇਆ, ਚਾਹੇ ਉਹ ਵਰਲਡ ਵਾਰ 1 ਦੀ ਗੱਲ ਕਰ ਲਈਏ, ਵਰਲਡ ਵਾਰ 2 ਦੀ ਗੱਲ ਕਰ ਲਈਏ, ਚਾਹੇ ਮਿੱਲਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਬਿਲਡ ਕਰਨ ਦੀ ਗੱਲ ਕਰ ਲਈਏ, ਰੇਲਵੇ ਲਾਈਨਾਂ ਬਿਲਡ ਕਰ, ਸੋ ਸਾਰੇ ਪਾਸੇ ਜਿਹੜਾ ਪੁਰਾਣੇ ਬਜ਼ੁਰਗਾਂ ਨੇ ਪਾਇਆ।
ਜੀ
ਪਰ ਜਦੋਂ ਅੱਜ ਦੇਖਦੇ ਹਾਂ ਹਰੇਕ ਫੀਲਡ ਦੇ ਵਿੱਚ, ਚਾਹੇ ਤੁਸੀਂ ਹੈਲਥ ਕੇਅਰ ਕਰ ਲਓ, ਮੀਡੀਆ ਕਰ ਲਓ, ਬਿਜ਼ਨਸ ਕਰ ਲਓ, ਆਰਟ, you name it, ਕਿ ਕੋਈ ਵੀ ਚੰਗੇ ਵਰਕਰਾਂ ਦੀ ਗੱਲ ਕਰ ਲਓ, ਸੋ ਅੱਜ ਹਰੇਕ ਖੇਤਰ ਦੇ ਵਿੱਚ ਜਿਹੜਾ ਹੈਗਾ ਸਿੱਖ ਕੈਨੇਡੀਅਨ ਕੈਨੇਡਾ ਨੂੰ ਸਟਰੋਂਗ ਬਣਾਉਣ ਵਾਸਤੇ ਬਹੁਤ ਮਿਹਨਤ ਕਰ ਰਿਹਾ। ਸੋ ਮੈਂ ਸੋਚਿਆ ਵੀ ਜਦੋਂ ਇਹ ਇੰਨਾ ਵੱਡਾ ਕਦਮ ਚੱਕਿਆ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ, ਠੀਕ ਹੈ, ਅਸੀਂ ਤਾਂ ਕੀ ਆਮ ਲੋਕ ਸੋਚਦੇ ਨੇ ਵੀ ਸਿੱਖ ਜਿਹੜੇ ਨੇ ਹਜੇ ਕੱਲ੍ਹ ਪਰਸੋਂ ਹੀ ਕੈਨੇਡਾ 'ਚ ਆਏ, ਇਹ ਨਹੀਂ ਸੀ ਪਤਾ ਵੀ 1897 'ਚ ਪਹਿਲਾ ਸਿੱਖ ਜਿਹੜਾ ਉਹ BC 'ਚ ਕੈਨੇਡਾ 'ਚ ਆਏ।
ਜੀ ਜੀ ਜੀ
ਸੋ ਇਸ ਨੂੰ ਮੱਦੇਨਜ਼ਰ ਰੱਖ ਕੇ ਹਰੇਕ ਪਾਰਲੀਮੈਂਟ ਨੂੰ ਇੱਕ ਮੌਕਾ ਮਿਲਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ ਦਾ।
ਇਹ ਪ੍ਰਾਈਵੇਟ ਮੈਂਬਰ ਬਿੱਲ ਕੀ?
ਇਹ ਪ੍ਰਾਈਵੇਟ ਮੈਂਬਰ ਬਿੱਲ ਹੁੰਦਾ ਕਿ ਜਿਹੜੀ ਉਹ ਲਾਟਰੀ ਕੱਢਦੇ ਹੈਗੇ, ਉਹ ਲਾਟਰੀ ਦੇ ਹਿਸਾਬ ਨਾਲ ਨੰਬਰ ਹੁੰਦਾ। ਸੋ ਕੁਦਰਤੀ ਮੇਰਾ ਨੰਬਰ ਉੱਥੇ ਆ ਗਿਆ ਜਿੱਥੇ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਸੀ ਉਹ ਅੱਗੇ ਜਾ ਸਕਦਾ ਸੀ।
ਅੱਛਾ ਜੀ।
ਸੋ ਮੈਂ ਜਦੋਂ ਉਹ ਆਇਆ ਤਾਂ ਮੈਂ ਸੋਚਿਆ ਵੀ ਕਿਹੜਾ ਬਿੱਲ ਆ।
ਅੱਛਾ ਜੀ।
ਸੋ ਮੈਂ ਸੋਚਿਆ ਵੀ ਇਦੋਂ ਵਧੀਆ ਬਿੱਲ ਜਿਹੜਾ ਹੈਗਾ ਹੋਰ ਮੇਰੇ ਹਿਸਾਬ ਨਾਲ ਉਸ ਵੇਲੇ ਕੋਈ ਨਹੀਂ ਸੀ।
ਹੂੰ
ਔਰ ਇਹਨੂੰ ਜਦੋਂ ਲੈ ਕੇ ਆਂਦਾ ਤਾਂ ਉਦੋਂ ਵੀ ਕਾਫੀ ਜਿਸ ਤਰ੍ਹਾਂ ਜੀ ਔਕੜਾਂ ਸੀਗੀਆਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ। ਉਹਦੇ ਵਿੱਚ ਦੋਨੇ ਹੀ ਮੈਂ ਪੇਸ਼ ਕੀਤੇ ਸੀ, ਮਤਾ ਵੀ ਪੇਸ਼ ਕੀਤਾ ਸੀ ਜਿਹਨੂੰ ਮੋਸ਼ਨ ਕਹਿ ਦਿੰਦੇ ਆ, ਔਰ ਕਾਨੂੰਨ ਵੀ ਜਿਹਨੂੰ ਆਪਾਂ ਇਹ ਬਿੱਲ ਕਹਿ ਦਿੰਦੇ ਆ ਜਿਹੜਾ ਲਾਅ ਦੇ ਵਿੱਚ। ਸੋ ਦੋਨੇ ਹੀ ਮੈਂ, ਕਿਉਂਕਿ ਮੋਸਟਲੀ ਜਿਹੜੀ ਸੈਟਬੈਕ ਮੈਨੂੰ ਆਉਂਦੀ ਸੀਗੀ ਉਹ ਇਹ ਸੀਗੀ, ਕਹਿੰਦੇ ਵੀ ਇਹਨੂੰ ਮੋਸ਼ਨ ਨਹੀਂ ਤੁਸੀਂ ਕਰ ਲਓ।
ਹੂੰ ਅੱਛਾ ਜੀ।
ਠੀਕ ਹੈ ਨਾ? ਮੈਂ ਕਿਹਾ ਵੀ ਨਹੀਂ, ਮੈਂ ਨਹੀਂ, ਮੋਸ਼ਨ ਨਹੀਂ, ਇਹਨੂੰ ਅਸੀਂ ਕਾਨੂੰਨ ਬਣਾਉਣਾ। ਕਾਨੂੰਨ ਜਦੋਂ ਬਣੂਗਾ ਤਾਂ ਫਿਰ ਸਾਲਾਂ ਬੱਧੀ ਜਿਹੜਾ ਹੈਗਾ ਹੈਰੀਟੇਜ ਕੈਨੇਡਾ ਦਾ ਆਪਣਾ ਫਰਜ਼ ਬਣ ਜਾਂਦਾ ਕਿ ਉਹ ਇਸ ਦਿਨ ਦੇ ਉੱਤੇ, ਇਸ ਮੰਥ ਦੇ ਵਿੱਚ ਜਿਹੜਾ ਵਾ ਉਹ ਦੱਸੇ, ਜੋ ਜਿਨ੍ਹਾਂ ਨੂੰ ਵੀ ਹੈਲਪ ਦੀ ਲੋੜ ਹੈਗੀ ਹੈ, ਜਿਹੜੀਆਂ ਆਰਗੇਨਾਈਜੇਸ਼ਨਸ ਦੱਸਣਾ ਚਾਹੁੰਦੀਆਂ ਵੀ ਕੀ ਸਿੱਖਾਂ ਦੀਆਂ ਕੰਟਰੀਬਿਊਸ਼ਨਸ ਨੇ ਔਰ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ, not only Sikh Canadians, ਜਿਹੜੇ ਕੈਨੇਡੀਅਨਸ ਇਨ ਜਨਰਲ ਹੈਗੇ, ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਬਾਰੇ ਜਿਹੜਾ ਐਜੂਕੇਟ ਕਰਨਾ ਹੈਗਾ।
ਜੇ ਮੋਸ਼ਨ ਹੁੰਦਾ ਫਿਰ ਇਦਾਂ ਨਹੀਂ ਹੁੰਦਾ?
ਮੋਸ਼ਨ ਜਿਹੜਾ ਉਹ ਯੂਜੂਅਲੀ ਛੇਤੀ ਪਾਸ ਹੋ ਜਾਂਦਾ, ਮੋਸ਼ਨ ਫਿਰ ਨਹੀਂ ਇੱਦਾਂ ਹੁੰਦਾ। ਫਿਰ ਮੋਸ਼ਨ ਦਾ ਇਹ ਹੁੰਦਾ ਵੀ ਮੋਸ਼ਨ ਤੇ ਲਾਅ ਦਾ ਇਹ ਫਰਕ ਹੈਗਾ ਕਿ ਇਹਨੇ ਹਰੇਕ ਸਟੈਪ ਤੋਂ ਦੀ ਜਾਣਾ ਹੈਗਾ, ਜਿਸ ਤਰ੍ਹਾਂ ਆਮ ਕਾਨੂੰਨ ਬਣਦੇ ਕੈਨੇਡਾ 'ਚ ਕਿਸੇ ਵੀ ਤਰ੍ਹਾਂ ਦਾ। ਸੋ ਮੋਸ਼ਨ ਦਾ ਹੁੰਦਾ ਵੀ ਸਿਰਫ ਹਾਊਸ 'ਚ ਆਇਆ, ਉਹਦੀ ਜਿਹੜੀ ਫਸਟ ਸੈਕੰਡ ਰੀਡਿੰਗ ਹੋਈ, ਉਸ ਤੋਂ ਬਾਅਦ ਵੋਟ ਪਈ ਤੇ ਉਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਹਿ ਕੇ ਉਹਦਾ ਹੋ ਗਿਆ।
ਅੱਛਾ ਜੀ।
ਪਰ ਇਹਦੇ ਵਿੱਚ ਕੀ ਸੀਗਾ ਕਿ ਜਦੋਂ ਫਸਟ ਸੈਕੰਡ ਰੀਡਿੰਗ ਤੋਂ ਬਾਅਦ ਪਹਿਲਾਂ ਉਹਦੇ ਵਿੱਚ ਫਿਰ ਇਹ ਜਾਂਦਾ ਕਮੇਟੀ ਤੇ ਜਾਂਦਾ, ਫਿਰ ਇਹਨੂੰ ਕਮੇਟੀ ਸਟੱਡੀ ਕਰਦੀ ਆ, ਕਮੇਟੀ ਫਿਰ ਵਾਪਸ ਜਿਹੜੀ ਆ ਉਹ ਹਾਊਸ 'ਚ ਭੇਜਦੀ ਆ।
ਅੱਛਾ ਜੀ।
ਜਦੋਂ ਉਹ ਹਾਊਸ 'ਚ ਆਉਂਦਾ ਫਿਰ ਥਰਡ ਰੀਡਿੰਗ ਜਿਹੜੀ ਆ ਉਹ ਹੁੰਦੀ ਆ। ਥਰਡ ਰੀਡਿੰਗ ਤੋਂ ਬਾਅਦ ਫਿਰ ਸੈਨੇਟ ਦੇ ਵਿੱਚ ਕਿਸੇ ਨੂੰ ਸਪਾਂਸਰ ਕਰਨਾ ਪੈਂਦਾ, ਫਿਰ ਸੈਨੇਟ ਦੇ ਵਿੱਚੋਂ ਸੈਨੇਟ ਤੋਂ ਵੀ ਜਿਹੜੀ ਆ ਉਹ ਪਾਸ ਕਰਾਉਣਾ ਪੈਂਦਾ। ਜਦੋਂ ਮੈਂ ਦੇਖਦਾ ਇਹਨੂੰ ਜਿਹੜਾ ਸਮਾਂ 2017 ਦੇ ਵਿੱਚ ਅਕਤੂਬਰ 'ਚ ਮੈਂ ਇਹਨੂੰ ਲੈ ਕੇ ਆਂਦਾ ਸੀ ਔਰ ਅਪ੍ਰੈਲ 2019 ਦੇ ਵਿੱਚ ਜਾ ਕੇ ਇਹ ਪਾਸ ਹੋ ਗਿਆ ਸੀ। ਉਹਦੇ ਵਿੱਚ ਵੀ ਬੜਾ ਧੜਕੂ ਲੱਗਿਆ ਰਹਿੰਦਾ ਸੀ ਵੀ ਕਿਤੇ ਪਾਰਲੀਮੈਂਟ ਨਾ ਡਿੱਗ ਪਏ।
ਅੱਛਾ ਜੀ।
ਇਹ ਵੀ ਹੁੰਦਾ ਨਾ, ਜੇ ਪਾਰਲੀਮੈਂਟ ਉੱਠ ਡਿੱਗ ਪਈ, ਰਾਈਟ, ਤਾਂ ਡਿਜ਼ੋਲਵ ਹੋ ਗਈ, ਤਾਂ ਬਿੱਲ ਜਿਹੜਾ ਸੀ ਉਹ ਵੀ ਡਾਈ ਹੋ ਜਾਂਦਾ ਫਲੋਰ ਦੇ ਉੱਤੇ ਹੀ।
ਹੂੰ
ਸੋ ਉਹਦੇ ਵਿੱਚ ਜਦੋਂ ਇਹ ਬਿੱਲ ਨੂੰ ਅੱਗੇ ਲੈ ਕੇ ਜਾਣ ਨੂੰ ਦੇਖੋ, ਤਕਰੀਬਨ ਜਦੋਂ ਲਿਸਟ ਤੇ ਆਉਂਦਾ ਤਾਂ ਤਕਰੀਬਨ ਮੇਰੇ ਬਿੱਲ ਨੂੰ ਉੱਤੇ ਆਉਣ ਨੂੰ 2 ਕੁ ਮਹੀਨੇ ਲੱਗ ਜਾਂਦੇ। ਸਪੋਜ਼ ਕਰੋ ਫਸਟ ਰੀਡਿੰਗ ਹੋਈ, ਉਸ ਤੋਂ ਬਾਅਦ ਉਹ ਥੱਲੇ ਚਲੇ ਜਾਣਾ, ਠੀਕ ਹੈ ਨਾ?
ਜੀ। ਜੀ।
ਉਸ ਤੋਂ ਬਾਅਦ ਸੈਕੰਡ ਰੀਡਿੰਗ ਹੋਣੀ ਆ, ਜਦੋਂ ਸੈਕੰਡ ਰੀਡਿੰਗ ਦਾ ਫਸਟ ਆਵਰ ਉਹ ਜਦੋਂ ਹੋਇਆ, ਉਸ ਤੋਂ ਬਾਅਦ ਫਿਰ ਬਿੱਲ ਨੇ ਥੱਲੇ ਚਲੇ ਜਾਣਾ। ਜਦੋਂ ਥੱਲੇ ਜਾਂਦਾ, ਉਹਨੂੰ ਕੀ ਕੀਤਾ ਕਿ ਮੇਰੇ ਨਾਲ ਦੋ ਮੇਰੇ ਦੋਸਤ ਐਮਪੀ ਸੀਗੇ, ਉਹਨਾਂ ਨੇ ਮੇਰੀ ਬੜੀ ਹੈਲਪ ਕੀਤੀ।
ਅੱਛਾ ਜੀ।
ਉਹਨਾਂ ਦੇ ਵਿੱਚੋਂ ਇੱਕ ਨੇ ਤਾਂ ਦੋ ਵਾਰ ਕੀਤੀ। ਜਿਸ ਤਰ੍ਹਾਂ ਪਹਿਲਾਂ ਫਸਟ ਆਵਰ ਤੋਂ ਬਾਅਦ ਜਦੋਂ ਉਹ ਆਇਆ, ਠੀਕ ਹੈ ਨਾ, ਮਤਲਬ ਆਉਣਾ ਸੀ, ਤਾਂ ਮੇਰਾ ਬਿੱਲ ਥੱਲੇ ਸੀਗਾ, ਉਹਦਾ ਨੰਬਰ ਉੱਤੇ ਸੀ।
ਅੱਛਾ ਜੀ।
ਉਹ ਜਾਣੀ ਕੱਲ੍ਹ ਪਰਸੋਂ ਹੀ ਜਾ ਸਕਦੇ ਜਿਵੇਂ। ਉਹਨਾਂ ਨੂੰ ਮੈਂ ਇੱਕ ਰਿਕੁਐਸਟ ਕੀਤੀ, ਉਹਨੇ ਮੇਰੀ ਸਪੋਟ ਲੈ ਲਈ, ਮੈਂ ਉਹਦਾ ਸਪੋਟ ਤੋਂ 2 ਮਹੀਨੇ ਉੱਥੇ ਆਪਣੇ ਬਚ ਗਏ।
ਅੱਛਾ।
ਫਿਰ ਕਮੇਟੀ ਤੇ ਚਲੇ ਗਿਆ।
ਹੂੰ
ਜਦੋਂ ਕਮੇਟੀ ਤੋਂ ਵਾਪਸ ਆਇਆ ਤਾਂ ਫਿਰ ਜਿਹੜਾ ਸੀਗਾ ਉਹਨੇ ਥਰਡ ਰੀਡਿੰਗ ਲਈ ਜਾਣਾ ਸੀ, ਫਿਰ ਜਾਣਾ ਸੀਗਾ ਉਹਨੇ। ਫਿਰ ਉਹਦਾ ਜਦ ਨੂੰ ਉਹ ਕਮੇਟੀ ਤੋਂ ਵਾਪਸ ਆਉਣ ਦੀ ਗੱਲ, ਸੌਰੀ, ਸੈਕੰਡ ਆਵਰ ਲਈ ਜਾਣਾ ਸੀ, ਜਦ ਨੂੰ ਉਹ ਕਮੇਟੀ ਤੋਂ ਵਾਪਸ ਆਇਆ, ਠੀਕ ਹੈ ਨਾ, ਉਹ ਵਾਪਸ ਆ ਕੇ ਉਹ ਉਹਦਾ ਨੰਬਰ ਥੱਲੇ ਚਲੇ ਗਿਆ ਭਾਈ ਦਾ, ਠੀਕ ਹੈ, 2 ਮਹੀਨਿਆਂ 'ਚ ਜਦ ਨੂੰ ਮੇਰਾ ਬਿੱਲ।
ਜੀ ਜੀ ਜੀ
ਸੋ ਉਹਨੇ ਫਿਰ ਮੈਨੂੰ ਆਪਣਾ ਸਪੋਟ ਦੇ ਦਿੱਤਾ ਤਾਂ ਕਿ ਮੇਰਾ ਬਿੱਲ ਆਉਂਦਿਆਂ ਹੀ ਜਿਹੜਾ ਸੀ ਉਹ ਉੱਤੇ ਚਲੇ ਗਿਆ। ਔਰ ਤੀਸਰੀ ਵਾਰ ਜਿਹੜੇ ਸੀ ਮੇਰੇ ਸੀਟਮੇਟ ਸੀਗੇ, ਉਹਨਾਂ ਨੇ ਵਰਚੈਂਸਕੀ ਬੋਰਿਸ, ਉਹਨਾਂ ਨੇ ਮੈਨੂੰ ਆਪਣਾ ਸਪੋਟ ਦੇ ਕੇ ਥਰਡ ਰੀਡਿੰਗ। ਸੋ ਜਿਹੜਾ ਇਹ ਬਿੱਲ ਸੀਗਾ ਨਾ, ਬੜਾ ਫਾਸਟ ਤਰੀਕੇ ਦੇ ਨਾਲ, ਫਾਸਟ ਪੇਸ ਤੇ ਲੈ ਕੇ ਗਿਆ ਔਰ ਉਹਦੇ ਵਿੱਚ ਫਿਰ ਸਾਰਿਆਂ ਦੀ ਸਪੋਰਟ ਹੋਈ।
ਹੂੰ
ਫਿਰ ਅੜਚਣ ਆਈ ਮੈਨੂੰ ਉਹਦੇ ਵਿੱਚ ਜਾ ਕੇ ਵੀ, ਕਿਉਂਕਿ ਕਮੇਟੀ ਦੇ ਨਾਲ ਵੀ, ਹੈਰੀਟੇਜ ਕਮੇਟੀ ਨਾਲ ਦੋਨੇ ਪਾਸੇ ਗੱਲ ਕੀਤੀ, ਸੈਨੇਟ 'ਚ ਵੀ, ਇੱਧਰ ਵੀ।
ਅੱਛਾ ਜੀ।
ਸੈਨੇਟਰ ਮਰਵਾਹ ਸੀਗੇ ਆਪਣੇ ਸਰਦਾਰ ਜੀ, ਉਹਨਾਂ ਨੇ ਇਹਨੂੰ ਜਿਹੜਾ ਸੀ ਸਪਾਂਸਰ ਕੀਤਾ ਔਰ ਇਹਦੇ ਕ੍ਰਿਟਿਕ ਜਿਹੜੇ ਸੀਗੇ ਪਾਰਲੀਮੈਂਟ ਉਹਦੇ ਵਿੱਚ, ਸੈਨੇਟ ਦੇ ਵਿੱਚ, ਉਹ ਸੀਗੇ ਸੈਨੇਟਰ ਅਤਾਨੁੱਲਾ ਜਾਨ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ।
ਜੀ।
ਉਹਨਾਂ ਨੇ ਮੇਰੀ ਬੜੀ ਸਪੋਰਟ ਕੀਤੀ, ਭੈਣਾਂ ਵਾਂਗੂ ਮੈਂ ਉਹਨਾਂ ਨਾਲ ਵਰਤਾਂ, ਬਹੁਤ ਚੰਗਾ ਸਾਡਾ ਰਿਲੇਸ਼ਨ, ਪਾਰਟੀ ਪਲੇਟਫਾਰਮ ਅੱਡ ਹੋ ਸਕਦਾ। ਸੋ ਜਦੋਂ ਉਹ ਉੱਥੇ ਗਿਆ ਤੇ ਉੱਥੇ ਕੰਜ਼ਰਵੇਟਿਵ ਪਾਰਟੀ ਨੇ ਐਡਜੌਰਨਮੈਂਟ ਲੈ ਲਈ।
ਅੱਛਾ ਜੀ।
ਜੇ ਜਦੋਂ ਸੈਨੇਟ 'ਚੋਂ ਐਡਜੌਰਨਮੈਂਟ ਲੈ ਲਏ, ਫਿਰ ਤਾਂ ਜ਼ਰੂਰੀ ਨਹੀਂ ਵੀ ਬਿੱਲ ਵਾਪਸ ਆਊ, ਉਹ ਉੱਥੇ ਡਾਈ ਹੋ ਸਕਦਾ, ਪਿਆ ਰਹਿਣ ਦੋ, ਸਾਲਾਂ ਬੱਧੀ ਲੱਗ ਜਾਂਦੇ ਕਈ ਵਾਰ। ਪਰ ਫਿਰ ਮੈਂ ਤੁਹਾਨੂੰ ਪਤਾ ਵੀ ਮੈਂ ਥੋੜ੍ਹਾ ਜਿਹਾ ਗਰਮ ਵੀ ਹੋਇਆ ਉੱਥੇ, ਗਰਮ ਵੀ ਹੋਇਆ ਤੇ ਮੈਂ ਜਿਹੜੇ ਮੇਰੇ ਦੋਸਤ ਸੀਗੇ ਕੰਜ਼ਰਵੇਟਿਵ ਪਾਰਟੀ ਵਾਲੇ ਪਾਸੇ, ਉਹਨਾਂ ਨੂੰ ਵੀ ਕਿਹਾ ਵੀ ਦੇਖੋ, ਜੇ ਤੁਸੀਂ ਇਹ ਕਰਨਾ ਤਾਂ ਮੈਂ ਇੱਕ ਇੱਕ ਸ਼ਹਿਰ 'ਚ ਜਾ ਕੇ ਤੁਹਾਡਾ ਜਿਹੜੀ ਆ ਉਹ ਡੌਂਡੀ ਪਿੱਟਣੀ ਹੈਗੀ।
ਹੂੰ।
ਤੇ ਅਤਾਨੁੱਲਾ ਜਾਨ ਪਾਕਿਸਤਾਨ ਗਏ ਹੋਏ ਸੀ ਸੈਨੇਟਰ, ਉਹਨੂੰ ਮੈਂ ਕਿਹਾ ਸਿਸਟਰ ਵੀ ਆਹ ਗੱਲ ਹੋ ਗਈ। ਉਹ ਦੁਬਾਰਾ ਫਿਰ ਜਿਹੜਾ ਬਿੱਲ ਸੀ ਜਿਹੜਾ ਤੀਜੇ ਚੌਥੇ ਦਿਨ ਸੈਨੇਟ 'ਚ ਵਾਪਸ ਆ ਗਿਆ। ਫਿਰ ਉਹੀ ਸੈਨੇਟਰ ਜਿਹਨੂੰ ਆਮ ਲੋਕ ਕਹਿੰਦੇ ਸੀ ਜੀ ਵੀ ਇਹ ਥੋੜ੍ਹਾ ਜਿਹਾ ਵਿਜ਼ੀਬਲ ਕਮਿਊਨਿਟੀ ਦੇ ਨਾਲ ਕੋਰਡੀਅਲ ਨਹੀਂ ਹੈਗਾ, ਉਸੇ ਸੈਨੇਟਰ ਨੇ ਜਦੋਂ ਰਿਸਰਚ ਕੀਤੀ ਵੀ ਦੇਖੋ ਸਿੱਖਾਂ ਦੀਆਂ ਇੰਨੀ ਵੱਡੀ ਘਾਲਣਾ, ਤਾਂ ਉਹਨੇ ਬਹੁਤ ਸੋਹਣੀ ਸਪੀਚ ਦਿੱਤੀ ਔਰ ਪਾਸ ਹੋ ਗਿਆ। ਤੇ ਅੱਜ ਜਿਹੜਾ ਹੈਗਾ ਹੁਣ ਜਦੋਂ ਦੇਖਦੇ ਹਾਂ ਤੇ ਛੇਵਾਂ ਸਾਲ ਇਹਨੂੰ ਚੱਲ ਰਿਹਾ। ਸੋ ਮਾਣ ਮਹਿਸੂਸ ਹੁੰਦਾ। ਦੇਖੋ ਨੈਚੁਰਲੀ ਮੇਰੇ ਬੱਚੇ ਵੀ ਇਹ ਕਹਿੰਦੇ ਆ, ਕਹਿੰਦੇ ਡੈਡ ਇਹ ਤੈਨੂੰ ਹੁਣ ਨਹੀਂ ਰੀਅਲਾਈਜ਼ ਹੁੰਦਾ, ਈਅਰਸ ਆਫਟਰ ਤੂੰ ਦੇਖੇਗਾ ਤਾਂ ਜਦੋਂ ਵੀ ਇਹ ਹੋਊਗਾ ਤਾਂ ਇਹ ਇੱਕ ਪ੍ਰਾਈਡ ਮੂਵਮੈਂਟ।